ਸਤਿ ਸ਼੍ਰੀ ਅਕਾਲ। ਚੰਡੀਗੜ੍ਹ PGI ਖੜੇ ਆ ਤੇ ਰੈਜ਼ੀਡੈਂਟ ਡਾਕਟਰਾਂ ਦੀ ਹੜਤਾਲ ਜਿਸ ਤਰ੍ਹਾਂ ਦੇ ਨਾਲ ਕੱਲ ਸੀ ਤਾਂ ਅੱਜ ਵੀ ਹੈਗੀ। ਹਾਲਾਂਕਿ ਇਹਦੇ ਦੇ ਲਈ ਕੋਈ ਸਮਾਂ ਨਹੀਂ ਨਿਸ਼ਚਿਤ ਕਿ ਕਦੋਂ ਤੱਕ ਹੜਤਾਲ ਰਹੂਗੀ, ਕਿਉਂਕਿ ਸੀਬੀਆਈ ਜਾਂਚ ਦੀ ਮੰਗ ਹੈ ਜਿਹੜੀ ਉਹ ਰੈਜ਼ੀਡੈਂਟ ਡਾਕਟਰ ਦੇ ਨਾਲ ਜਿਵੇਂ ਮਹਿਲਾ ਦੇ ਨਾਲ ਰੇਪ ਕਰਨ ਤੋਂ ਬਾਅਦ ਜਿਹੜੀ ਉਹਦਾ ਮੌਤ ਹੁੰਦੀ ਆ ਉਸ ਤੋਂ ਲੈ ਕੇ ਹੈ, ਉਸ ਦੇ ਰੋਸ ਦੇ ਵਿੱਚ ਹੈ। ਤੇ ਤਸਵੀਰਾਂ ਤੁਹਾਨੂੰ PGI ਦੀ ਦਿਖਾ ਦਿੰਦੇ ਆ, ਕਿਉਂਕਿ ਜਿਵੇਂ ਨਵੇਂ ਜਿਹੜੇ ਕਾਰਡ ਨੇਗੇ ਉਹ PGI ਦੇ ਵੱਲੋਂ ਕਿਹਾ ਗਿਆ ਵੀ ਹਜੇ ਫਿਲਹਾਲ ਨਹੀਂ ਬਣਨਗੇ ਤੇ ਜਿਹੜੇ ਪੁਰਾਣੇ ਕਾਰਡ ਨੇ ਉਹਨਾਂ ਦੇ ਤੌਰ ਤੇ ਹੀ ਫੋਲੋ ਅਪ ਹੈ ਜਿਹੜਾ ਉਹ ਜਿਹੜਾ ਕਿ ਉਹ ਲਿਆ ਜਾਊਗਾ। ਤੇ ਨਾਲ ਹੀ ਜੇ ਤੁਸੀਂ ਦੇਖੋ ਕਿ ਲੋਕਾਂ ਦੀ ਤਦਾਦ ਉਰੇ ਜਿਵੇਂ ਅਸੀਂ ਦੇਖਦੇ ਹਾਂ ਕਿ ਆਮ ਦਿਨਾਂ ਦੇ ਵਿੱਚ ਜਿਵੇਂ ਇਲਾਜ ਕਰਾਉਣ ਵਾਸਤੇ ਪਹੁੰਚਦੇ ਨੇ ਤਾਂ ਪੁਰਾਣੇ ਜਿਹੜੇ ਕਾਰਡ ਨੇਗੇ ਲੋਕ ਬਣਵਾ ਰਹੇ ਨੇ, ਜਿਹੜੇ ਪੁਰਾਣੇ ਕਾਰਡਾਂ ਵਾਲੇ ਨੇ ਉਹਨਾਂ ਦੇ ਫੋਲੋ ਅਪ ਵਾਸਤੇ ਜ਼ਰੂਰ ਇਲਾਜ ਰਹੂਗਾ ਜਾਂ ਫਿਰ ਐਮਰਜੈਂਸੀ ਫੈਸਿਲਿਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਚੱਲਦੀ ਰਹੂਗੀ। ਪਰ ਜਿਹੜੇ ਲੋਕ OPD ਦੇ ਵਿੱਚ ਦਿਖਾਉਣਾ ਚਾਹੁੰਦੇ ਨੇ ਦੁਬਾਰੇ, ਕਿਉਂਕਿ ਜਦੋਂ ਇੱਕ ਵਾਰੀ OPD ਦੇ ਵਿੱਚ ਹੀ ਪਰਚੀਆਂ ਨਾ ਬਣੀਆਂ ਤਾਂ ਉਸ ਤੋਂ ਬਾਅਦ ਚਾਹੇ ਟੈਸਟਾਂ ਦੀ ਗੱਲ ਹੋਵੇ ਚਾਹੇ ਬਾਕੀ ਦੀ ਗੱਲ ਹੋਵੇ ਤਾਂ ਲੋਕਾਂ ਲਈ ਪਰੇਸ਼ਾਨੀ ਜ਼ਰੂਰ ਰਹੂਗੀ ਜਿਹੜੇ ਲੋਕ ਨਵੇਂ ਤੌਰ ਤੇ ਦਿਖਾਉਣ ਪਹਿਲੀ ਵਾਰੀ ਵਾਸਤੇ PGI ਪਹੁੰਚਦੇ ਨੇਗੇ। ਤੇ ਇਹ ਦੇ ਨਾਲ ਕਿਹਾ ਜਾ ਸਕਦਾ ਕਿ ਰੈਜ਼ੀਡੈਂਟ ਡਾਕਟਰਾਂ ਦੀ ਹੜਤਾਲ ਹਜੇ ਵੀ ਲਗਾਤਾਰ ਕਿੰਨੇ ਸਮਾਂ ਜਾਰੀ ਰਹਿੰਦੀ ਹੈ ਕਹਿਣਾ ਮੁਸ਼ਕਲ ਹੈ। ਅਕਸਰ ਜਿਵੇਂ ਆਮ ਤੌਰ ਤੇ ਹੁੰਦਾ ਵੀ ਇੱਕ ਦਿਨ ਵਾਸਤੇ ਦੋ ਦਿਨ ਵਾਸਤੇ, ਤਾਂ ਉਹ ਹਜੇ ਫਿਲਹਾਲ ਤੌਰ ਦੇ ਉੱਤੇ ਨਜ਼ਰ ਨਹੀਂ ਪੈਂਦਾ ਹੈਗਾ। ਤੇ ਨਾਲ ਗੱਲ ਇਹ ਵੀ ਹੈ ਵੀ ਜਿਹੜਾ ਲੜਕੀ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਘਿਨਾਉਣੀ ਹਰਕਤ ਕਰਕੇ ਉਹਦਾ ਕਤਲ ਹੁੰਦਾ ਹੈ ਤਾਂ ਉਸ ਤੋਂ ਬਾਅਦ ਜੇ ਕਹੀਏ ਤਾਂ ਸੀਬੀਆਈ ਜਾਂਚ ਦੀ ਮੰਗ ਹੈ ਜਿਹੜਾ ਪਰਿਵਾਰ ਲਗਾਤਾਰ ਕਰ ਰਿਹਾ ਹੈ। ਤੇ ਇਸੇ ਦੇ ਚੱਲਦੇ ਹੋਏ PGI ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਜਿਹੜੀਆਂ ਸੇਵਾਵਾਂ ਨੂੰ ਲੈ ਕੇ ਤਿੰਨ ਪ੍ਰਮੁੱਖ ਉਰੇ ਦੇ ਜਿਹੜੇ ਕਹਿ ਸਕਦੇ ਹਾਂ ਸੰਸਥਾਨ ਨੇਗੇ ਮੈਡੀਕਲ ਫੈਸਿਲਿਟੀ ਲਈ, ਹਸਪੀਟਲ 32 ਦੀ ਗੱਲ ਹੋਵੇ, ਹਸਪੀਟਲ 16 ਦੀ ਗੱਲ ਹੋਵੇ, ਤਾਂ ਰੈਜ਼ੀਡੈਂਟ ਡਾਕਟਰ ਨੇ ਜਿਹੜੇ ਉਹ ਹੜਤਾਲ ਤੇ ਨੇਗੇ, ਜਿਹਦੇ ਕਾਰਨ ਚੰਡੀਗੜ੍ਹ PGI ਦੀ ਅੱਜ ਜਿਹੜੀ OPD ਆ ਉਹਦੇ ਨਵੇਂ ਕਾਰਡ ਨੇ ਜਿਹੜੇ ਉਹ ਨਹੀਂ ਬਣਨਗੇ। ਇਹਦੇ 'ਚ ਹੀ ਜੇ ਦੇਖੀਏ ਕਿ ਜਿਹੜੇ ਲੋਕ ਤੁਸੀਂ ਦਿਖਾਉਣ ਆਏ ਸੀ ਜਾਂ ਪਹਿਲਾਂ
हम दिखाने आए थे सर यहाँ पे।
ਦੇਖ ਲਿਆ ਅੰਦਰ ਡਾਕਟਰ ਦੇਖ ਰਹੇ ਨੇਗੇ?
नहीं, अंदर बैठे नहीं है अभी, नहीं बैठे।
ਡਾਕਟਰ ਨੇ ਬੈਠੇ ਕੀ ਕਹਿੰਦੇ ਨੇ ਜੀ?
और करनाल करनाल से आए हैं, ये गांठ है गले में, इसके लिए आए हैं करनाल से।
ਨਹੀਂ ਕਹਿੰਦੇ ਕੀ ਨੇਗੇ ਜੀ, ਹੜਤਾਲ ਕਰਕੇ ਨਹੀਂ ਬੈਠੇ ਹੈਗੇ ਜਾਂ
हाँ जी, हड़ताल करके नहीं बैठे।
ਤੁਸੀਂ ਵੀ ਨਾਲ ਹੀ ਆਏ ਹੋ?
हाँ जी।
ਤੇ ਤੁਸੀਂ ਦਿਖਾ ਲਿਆ ਜਾਂ ਦਿਖਾਉਣਾ
ਨਹੀਂ, ਸਾਨੂੰ ਦੇਖਿਆ ਨਹੀਂ ਜੀ। ਉਹ ਕਹਿੰਦੇ ਅੱਜ ਨਹੀਂ ਤੁਹਾਨੂੰ ਦੇਖਣਾ, ਨੈਕਸਟ ਮੰਗਲਵਾਰ ਆਇਓ।
ਕੀ ਸਟ੍ਰਾਈਕ ਕਰਕੇ ਜਿਹੜੀ ਸਟ੍ਰਾਈਕ?
ਹਾਂਜੀ, ਸਟ੍ਰਾਈਕ ਕਰਕੇ।
ਤੇ ਜਿਹੜੇ ਪਹਿਲਾਂ ਤੁਹਾਡਾ ਇਲਾਜ ਚੱਲ ਰਿਹਾ ਹੈ ਜਾਂ ਫਸਟਲੀ ਆਏ?
ਹਾਂਜੀ, ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ, ਹਾਂਜੀ।
ਪਹਿਲਾਂ ਚੱਲ ਰਿਹਾ। ਕੀ ਕਹਿੰਦੇ ਫਿਰ ਅੱਜ ਕਾਰਡ ਬਣ ਰਹੇ ਨੇ ਜਾਂ
ਅੱਜ ਨਹੀਂ, ਸਟ੍ਰਾਈਕ ਹੋ ਗਈ ਹੈ ਜੀ ਤੇ ਬਹੁਤ ਸਾਰੇ ਮਰੀਜ਼ ਜਿਹੜੇ ਪ੍ਰਭਾਵਿਤ ਹੋਏ ਨੇ। ਉਹ ਇੱਥੇ 8 ਸਟੇਟਾਂ PGI ਨੂੰ ਲੱਗਦੀਆਂ ਤਾਂ ਉਦੋਂ ਇੱਕ ਤਾਂ ਨਹੀਂ, ਮੈਂ OPD ਆਇਆ ਸੀ।
ਤੁਸੀਂ ਫਸਟਲੀ ਦਿਖਾਉਣ ਆਏ ਸੀ ਜਾਂ ਫੋਲੋ ਅਪ ਕਰਾ?
ਵੈਸੇ ਸਾਡਾ ਪੇਸ਼ੈਂਟ ਜਿਹੜਾ ਇੱਥੋਂ ਠੀਕ ਹੋ ਕੇ ਗਿਆ, ਪਰ ਉਹ MRI ਸੀ ਸਿਰ ਦੀ ਤੇ ਨਹੀਂ, ਬਹੁਤ ਦੂਰੋਂ ਦੂਰੋਂ ਇੱਕ ਹੋਰ ਲੇਡੀ ਆਈ ਸੀ, ਉਹਦਾ ਨਾਲ ਛੋਟਾ ਜਿਹਾ ਬੱਚਾ ਸੀ।
ਅੱਛਾ, ਉਹ ਵੀ ਨਹੀਂ ਦੇਖ ਰਹੇ ਹੈਗੇ ਗਾਣਾ ਵਾਲਾ।
ਉਹ ਵੀ ਮੇਰੇ ਖਿਆਲ ਕਾਫੀ ਦੂਰ ਤੋਂ ਆਈ ਸੀ, ਯੂਪੀ ਤੋਂ ਆਈ ਸੀ ਸ਼ਾਇਦ, ਉਹ ਵੀ ਵਾਪਸ ਚਲੀ ਗਈ ਹੈ। ਕਾਫੀ ਕੰਮ ਜਿਹੜਾ, ਕਾਫੀ ਮਰੀਜ਼ ਜਿਹੜੇ ਸਫਰ ਹੋ ਰਹੇ ਨੇ।
ਵੀ ਯਾਨੀ ਕਿ ਜਿਹੜੇ ਮੈਕਸਿਮਮ ਤੌਰ ਤੇ ਆਮ ਤੌਰ ਤੇ ਜਿਵੇਂ ਮਰੀਜ਼ਾਂ ਨੂੰ ਦਿਖਾਉਣ ਆਉਂਦੇ ਨੇ ਤਾਂ ਉਹ ਸਾਰਾ ਕੰਮ ਬੰਦ ਹੋ ਗਿਆ।
ਹਾਂਜੀ, ਵੈਸੇ ਵੀ ਜਦੋਂ ਇੱਥੇ ਮਰੀਜ਼ ਰੂਟੀਨ ਦੇ ਵਿੱਚ ਆਉਂਦਾ, ਮਤਲਬ ਉਦੋਂ ਵੀ ਬੜੀ ਜਦੋਜਹਿਦ ਨਾਲ ਦਿਖਾਉਂਦੇ ਆ, ਤੇ ਹੁਣ ਤਾਂ ਹੜਤਾਲ ਆ ਤੇ ਹੁਣ ਤਾਂ ਫਿਰ ਦੇਖਣਾ ਹੀ ਕਿਹਨੇ ਆ।
ਤੁਸੀਂ ਕਿੱਥੋਂ ਆਏ ਸੀ?
ਅਸੀਂ ਤਾਂ ਇੱਥੇ ਭਵਾਨੀਗੜ੍ਹ ਲਵੋਂ ਜੀ।
ਤੇ ਉਹ ਦਿਖਾ ਲਿਆ ਜਾਂ ਕੀ ਕਹਿੰਦੇ?
ਦਿਖਾ, ਹਾਂ, ਮੈਂ ਦਿਖਾ ਲਿਆ ਜੀ।
ਤੁਹਾਡੀ ਪਹਿਲਾਂ ਸੀ ਪਰਚੀ?
ਹਾਂ, ਪਹਿਲਾਂ।
आज कार्ड नहीं बन रहे हैं, जैसे एंट्री वगैरह नहीं हो रही है तो डॉक्टर अंदर नहीं, मतलब वहाँ पे जो सिक्योरिटी अंदर नहीं जाने दे रहा है।
ਜਿਨ੍ਹਾਂ ਦੇ ਪੁਰਾਣੇ ਕਾਰਡ ਨੇ ਉਹ ਦੇਖਦੇ ਨੇ।
जो कार्ड है कहीं देख रहे हैं, डॉक्टर नहीं देख रहे हैं, सारे पुराने भी नहीं देख रहे हैं क्योंकि एंट्री नहीं हो पा रही है। एंट्री पे कोई बैठा नहीं है तो अंदर नहीं जा पा रहे हैं हम लोग, काफ़ी सफ़र करना पड़ रहा है।
ਆਉਂਦੇ ਦਿਨਾਂ ਦੇ ਵਿੱਚ ਕਿੰਨੀ ਜਲਦੀ ਇਹ ਮਸਲਾ ਹੱਲ ਹੁੰਦਾ ਦੇਖਣਾ ਹੋਊ, ਪਰ ਉਹਦੇ ਨਾਲ ਨਾਲ ਇੰਪੈਕਟ ਜਦੋਂ ਡਾਕਟਰਸ ਇੰਨੀ ਵੱਡੀ ਗਿਣਤੀ ਦੇ ਵਿੱਚ ਹੜਤਾਲ ਤੇ ਹੋਣ ਤਾਂ ਲਾਜ਼ਮੀ ਜਿਹੀ ਗੱਲ ਹੈ ਪੈਂਦਾ ਹੋਇਆ ਨਜ਼ਰ ਆਉਂਦਾ। ਸੀਨੀਅਰ ਵੀਡੀਓ ਬੰਦੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.